ਤਾਂ ਹਰਪਾਲ ਸਿੰਘ ਵਿਰਕ ਪਟਿਆਲਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬਣ ਚੁੱਕੇ ਨੇ। ਇਸ ਮੌਕੇ ਪ੍ਰੈਸ ਵਾਰਤਾ ਕਰਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਕਾਂਗਰਸ ਹੋਏ ਚਾਹੇ ਅਕਾਲੀ ਦਲ, ਇਹਨਾਂ ਦੇ ਵੱਲੋਂ ਨਿੱਜੀ ਹਿੱਤਾਂ ਦੇ ਲਈ ਅਤੇ ਪਰਿਵਾਰਵਾਦ ਨੂੰ ਮੁੱਖ ਰੱਖਦੇ ਹੋਏ ਵੱਡੇ ਵੱਡੇ ਅਹੁਦੇ ਦਿੱਤੇ ਗਏ ਨੇ। ਇਸ ਦੇ ਉਲਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਹੀ ਲੋਕ ਹਿੱਤ ਅਤੇ ਦੇਸ਼ ਹਿੱਤ ਨੂੰ ਲੈ ਕੇ ਪਾਰਟੀ ਦੇ ਲਈ ਕੰਮ ਕਰਦੇ ਵਰਕਰਾਂ ਨੂੰ ਮਾਨ ਸਨਮਾਨ ਦਿੱਤਾ ਹੈ। ਉੱਥੇ ਹੀ ਰਾਹੁਲ ਗਾਂਧੀ ਅਤੇ ਰਵਨੀਤ ਬਿੱਟੂ ਵਿਵਾਦ ਉੱਤੇ ਬੋਲਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਸੰਸਦ ਇੱਕ ਮੰਦਰ ਦੀ ਤਰ੍ਹਾਂ ਹੈ, ਸ਼ਬਦਾਂ ਦੀ ਮਰਿਆਦਾ ਦੋਹਾਂ ਨੇ ਨਹੀਂ ਰੱਖੀ, ਇਸ ਕਰਕੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਤੋਂ ਇਹਨਾਂ ਦੋਹਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜੇਕਰ ਕੋਈ ਵੀਡੀਓ ਸਾਹਮਣੇ ਆਈ ਹੈ ਤਾਂ ਪੁਲਿਸ ਪ੍ਰਸ਼ਾਸਨ ਨੇ ਫੌਰੀ ਤੌਰ ਤੇ ਉਹਦੇ ਤੇ ਐਕਸ਼ਨ ਲਿਆ ਹੈ।
ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਜੀ ਜ਼ਿਲ੍ਹਾ ਪ੍ਰਧਾਨ ਦੀ। ਇਸ ਤੋਂ ਪਹਿਲਾਂ ਅ, ਜ਼ਿਲ੍ਹਾ ਪ੍ਰਧਾਨ ਅ, ਅ, ਦੋ ਹੈਗੇ ਸਾਡੇ ਕੋਲ, ਇੱਕ ਦਿਹਾਤੀ ਦੇ ਆ ਤੇ ਸ਼ਹਿਰ ਦੇ ਅ, ਤਜਿੰਦਰ ਜੀ ਆ। ਇਹਨਾਂ ਨੇ ਅ, ਜਿਹੜੇ ਪ੍ਰਧਾਨ ਹੁੰਦਾ ਜੀ, ਉਹ ਐਮਐਲਏ ਮਿਨਿਸਟਰਾਂ ਤੋਂ ਉੱਪਰ ਹੁੰਦਾ, ਜਿਹੜਾ ਜ- ਉਹਨਾਂ ਨੇ ਐਮਐਲਏ ਮਿਨਿਸਟਰ ਉਹਨਾਂ ਨੇ ਬਣਾਉਣੇ ਹੁੰਦੇ ਆ। ਸੋ ਬਹੁਤ ਵੱਡੀ ਜ਼ਿੰਮੇਵਾਰੀ ਆ। ਉਹਦੇ ਨਾਲ ਇਹਨਾਂ ਨੂੰ ਜਿਹੜਾ ਹੈਗਾ ਪਾਰਟੀ ਨੇ ਮਾਣ ਵੀ ਬਖਸ਼ਿਆ, ਇਹਨਾਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਲਗਾਇਆ ਔਰ ਇਹਨਾਂ ਨੂੰ ਇੰਪਰੂਵਮੈਂਟ ਟਰਸਟ ਦਾ ਲਗਾਇਆ, ਤਾਂ ਕਿ ਜਿਹੜਾ ਹੈਗਾ ਇਹ ਦੋਨੇ ਕੰਮ ਕਰ ਸਕਣ। ਪਾਰਟੀ ਦੀ ਸੇਵਾ ਬੜੀ ਦੇਰ ਤੋਂ ਕਰ ਰਹੇ ਆ ਜੀ ਦੋਨੋਂ, ਬੜੀ ਲਗਨ ਨਾਲ ਕਰ ਰਹੇ ਆ ਔਰ ਬਹੁਤ ਹੀ ਇਹਨਾਂ ਦੇ ਵਿੱਚ ਸਾਰੀਆਂ ਦੋਨਾਂ ਦੇ ਵਿੱਚ ਅੱਛੀਆਂ ਕੁਆਲਿਟੀਆਂ ਹੈ ਜੀ। ਸਾਰੇ ਪਰਿਵਾਰ ਨੂੰ ਜੋੜ ਕੇ ਰੱਖਣਾ, ਨਵੇਂ ਮੈਂਬਰ ਨਾਲ ਜੋੜਨਾ ਔਰ ਜਿਹੜੇ ਗਵਰਨਮੈਂਟ ਦੀਆਂ ਸਕੀਮਾਂ ਹੈਗੀਆਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਇੰਪਲੀਮੈਂਟ ਕਰਨਾ, ਉਹਨਾਂ ਦਾ ਉਹਨਾਂ ਨੂੰ ਮਤਲਬ ਇਕੱਲੇ ਇਕੱਲੇ ਜਿਹੜਾ ਹੈਗਾ ਲਾਸਟ ਮੈਨ ਜਿਹਨੂੰ ਆਪਾਂ ਕਹਿੰਦੇ ਆ, ਅਖੀਰਲੇ ਬੰਦੇ ਤੱਕ ਜਿਹੜਾ ਹੈਗਾ, ਜਿਵੇਂ ਟੇਲਾਂ ਤੱਕ ਪਾਣੀ ਪਹੁੰਚਾਇਆ, ਇੱਦਾਂ ਹੀ ਸਾਰੀਆਂ ਸਰਵਿਸਿਜ਼। ਜਿਹੜਾ ਕਾਰਡ ਬਣਾਉਣਾ, ਜਿਹੜਾ ਬੰਦਾ ਬਿਲਕੁਲ ਹੀ ਅਨਪੜ੍ਹ ਹੈ, ਉਹ ਭੱਠੇ ਤੇ ਕੰਮ ਕਰਦਾ, ਉਹ ਖੇਤ ਵਿੱਚ ਝੋਨਾ ਲਾਉਂਦਾ, ਜੀਰੀ ਕੱਟਦਾ, ਕਣਕ ਵੱਢਦਾ ਉਹ, ਜਾਂ ਉਹ ਜਿਹੜਾ ਮੰਡੀ ਦੇ ਵਿੱਚ ਕੰਮ ਕਰ ਰਿਹਾ, ਝਾੜੂ ਲਾਉਂਦਾ, ਉਹਨਾਂ ਤੱਕ ਪਹੁੰਚ ਕਰਨੀ ਆ ਆਪਾਂ, ਜਿਹਨਾਂ ਨੂੰ ਵਿਚਾਰਿਆਂ ਨੂੰ ਅ, ਆਪਣੇ ਹੱਕਾਂ ਦਾ ਪਤਾ ਵੀ ਨਹੀਂ ਹੈ ਸ਼ਾਇਦ, ਉਹਨਾਂ ਨੂੰ ਲਿਆ ਕੇ ਉਹਨਾਂ ਦੇ ਕਾਰਡ ਬਣਾਉਣੇ ਆ ਤੇ ਉਹਨਾਂ ਦਾ ਇਲਾਜ ਕਰਾਉਣਾ, ਤਾਂ ਕਿ ਉਹ ਬੰਦੇ ਜਦੋਂ ਹੋਣ ਉਹਨਾਂ ਨੂੰ ਵੀ ਆਪਣੇ ਮਾਣ ਦੇ ਨਾਲ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲ 'ਚ, ਰੱਬ ਨਾ ਕਰੇ ਕਿਸੇ ਨੂੰ ਲੋੜ ਪਵੇ, ਤਾਂ ਉਹ ਜਾ ਕੇ ਆਪਣਾ ਇਲਾਜ ਕਰ ਸਕਣ। ਸੋ ਇਹ ਇਹਨਾਂ ਦਾ ਮੈਂਡੇਟ ਹੈ ਜੀ। ਪਾਰਟੀ ਦੇ ਵਾਸਤੇ ਇਹਨਾਂ ਨੇ ਕੰਮ ਕਰਨਾ ਹੈ, ਪਾਰਟੀ ਨੂੰ ਸਟਰੋਂਗ ਕਰਨਾ। ਤੇ ਅਸੀਂ ਸਾਰੇ ਜਿੰਨੇ ਵੀ ਅਸੀਂ ਹੈਗੇ ਆ, ਸਾਰੇ ਜਿੰਨੇ ਵੀ, ਮੈਂ ਕਹੂੰਗਾ ਮੈਂ ਵੀ ਇੱਕ ਪਾਰਟੀ ਦਾ ਬੇਸਿਕਲੀ ਵਲੰਟੀਅਰ ਹੈ। ਅ, ਪਾਰਟੀ ਦੇ ਸਾਰੇ ਵਲੰਟੀਅਰ, ਚਾਹੇ ਕੋਈ ਚੇਅਰਮੈਨ ਹੋਵੇ, ਚਾਹੇ ਕੌਂਸਲਰ ਹੋਵੇ ਜਾਂ ਸਰਪੰਚ ਹੋਵੇ, ਉਹ ਸਾਰੇ ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਸਾਡੇ ਪ੍ਰਧਾਨ ਆ ਜੀ ਦੋਨੋਂ ਜਣੇ ਇਹ, ਤੇ ਇਸੇ ਤਰ੍ਹਾਂ ਜਿਹੜੇ ਸਾਡੇ ਜ਼ੋਨ ਪ੍ਰਧਾਨ ਹੈ ਉਹ ਵੀ ਆਏ ਹੋਏ ਆ, ਚੇਅਰਮੈਨ ਉਹ ਵੀ ਲੱਗੇ ਹੋਏ ਆ ਜੀ ਆਪਣੇ ਢਿੱਲੋਂ ਸਾਹਿਬ, ਤੇ ਇਸੇ ਤਰ੍ਹਾਂ ਬਾਕੀ ਜਿਹੜੇ ਸਾਰੇ ਅਸੀਂ ਇੱਕ ਇੱਕ ਪਰਿਵਾਰ ਹੈ, ਅਸੀਂ ਇੱਕ ਸਾਡੀ ਪਾਰਟੀ ਇੱਕ ਡਿਫਰੈਂਟ ਹੈ, ਮੈਰਿਟ ਬੇਸਡ ਹੈ।
ਇੱਕ ਮੰਤਰੀ ਸਾਹਿਬ, ਇਲੈਕਸ਼ਨ ਨੇੜੇ ਆ ਰਹੀ ਹੈ, ਗੁੱਟਬਾਜੀ ਦੇਖੀ ਜਾ ਰਹੀ ਹੈ, ਕੋਈ ਵੀ ਚੇਅਰਮੈਨ ਨਹੀਂ ਮਿਲਦੀ, ਐਮਐਲਏ ਸਾਹਿਬ ਨਜ਼ਰ ਨਹੀਂ ਆਉਂਦੇ ਜੀ ਕਿਸੇ ਵੀ।
ਹਾਂਜੀ। ਨਹੀਂ, ਐਮਐਲਏ ਸਾਹਿਬ ਸਾਰੇ ਨਜ਼ਰ ਆਉਂਦੇ ਆ ਜੀ। ਅ, ਅੱਜ ਜ- ਕਈ ਵਾਰੀ ਵੀ ਹੁੰਦਾ ਕਿ ਜਦੋਂ ਸ਼ਾਰਟ ਨੋਟਿਸ ਹੁੰਦਾ, ਕੋਹਲੀ ਸਾਹਿਬ ਇਸ ਵੇਲੇ ਚੰਡੀਗੜ੍ਹ ਆ, ਮੇਰੀ ਗੱਲ ਹੋਈ ਐਮਐਲਏ ਸਾਹਿਬ ਨਾਲ।
ਅੱਛਾ ਜੀ।
ਅਸੀਂ ਸਾਰੇ ਇਕੱਠੇ ਹਾਂ। ਸਾਡੀ ਪਾਰਟੀ 'ਚ ਦੇਖੋ ਇੱਕੋ ਹੀ ਚੀਜ਼ ਫਰਕ ਹੈ ਸਾਡੀ ਬਾਕੀ ਪਾਰਟੀ ਨਾਲੋਂ, ਗੁੱਟਬਾਜੀ ਤੁਹਾਨੂੰ ਨਜ਼ਰ ਆਉਂਦੀ ਹੈ ਕਾਂਗਰਸੀਆਂ ਦੇ ਵਿੱਚ, ਇੱਕ ਦੂਜੇ ਲੱਤਾਂ ਖਿੱਚਦੇ ਆ, ਪਤਾ ਕੋਈ ਸ਼ੱਕ ਹੈ ਕਿਸੇ ਨੂੰ ਕੋਈ ਗੁੱਟਬਾਜੀ ਹੈਗੀ ਆ? ਅਕਾਲੀਆਂ 'ਚ ਨਜ਼ਰ ਆਉਂਦੀ ਆ, ਦੋ ਦੋ ਤਿੰਨ ਤਿੰਨ ਚਾਰ ਚਾਰ ਬਣੇ ਹੋਏ ਆ। ਸੋ ਆਮ ਆਦਮੀ ਪਾਰਟੀ 'ਚ ਕੋਈ ਗੁੱਟਬਾਜੀ ਨਹੀਂ, ਸਾਰੇ ਇਕੱਠੇ ਆ ਜੀ।
ਡਾਕਟਰ ਸਾਹਿਬ, ਜਦੋਂ ਵੀ ਨਵਾਂ ਚੇਅਰਮੈਨ ਲਾਉਂਦੇ ਆ, ਪੁਰਾਣਾ ਚੇਅਰਮੈਨ ਦੀ ਹਾਜ਼ਰੀ ਨਹੀਂ ਹੁੰਦੀ। ਉਦੋਂ ਹਡਾਣਾ ਸਾਹਿਬ ਨੂੰ ਹਟਾਇਆ, ਨਵਾਂ ਚੇਅਰਮੈਨ ਲਾਇਆ, ਜੁਨੇਜਾ ਉੱਥੇ ਨਹੀਂ ਆਏ। ਅੱਜ ਤੁਹਾਡੇ ਕੋਲ ਜਿਹੜੇ ਪੁਰਾਣੇ ਚੇਅਰਮੈਨ, ਉਹ ਵੀ ਅੱਜ ਵੀ ਨਹੀਂ ਆਏ ਹਾਜ਼ਰ। ਜਦੋਂ।
ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ ਅਗਲੇ ਦੇ ਆਪਣੀਆਂ ਕੋਈ ਇੰਗੇਜਮੈਂਟਸ ਹੁੰਦੀਆਂ, ਥੋੜ੍ਹਾ ਜਿਹਾ ਹੁੰਦਾ, ਕੋਈ ਗੱਲ ਨਹੀਂ ਜੀ, ਥੋੜ੍ਹਾ ਜਿਹਾ ਹੁੰਦਾ।
ਡਾਕਟਰ ਸਾਹਿਬ, ਉਹਨਾਂ ਨੂੰ ਹਟਾਉਣ ਦਾ ਕਾਰਨ ਕੀ?
ਪਹਿਲਾਂ ਇੱਕ ਹੈਲਥ ਮਿਨਿਸਟਰ ਸੀ, ਫਿਰ ਦੂਜਾ ਸੀ, ਫਿਰ ਮੈਂ ਹੁਣ ਤੀਜਾ ਹੈਲਥ ਮਿਨਿਸਟਰ ਹਾਂ।
ਤੇ ਇਹ ਮਤਲਬ ਇਹ ਕੁਦਰਤ ਦਾ ਚੱਲਦਾ ਰਹਿੰਦਾ ਵਰਤਾਰਾ ਜੀ, ਕੋਈ ਗੱਲ ਨਹੀਂ। ਮਤਲਬ ਇਹ ਜਿਹੜਾ ਜਿਹੜਾ ਹਟਾਉਣਾ ਕੋਈ ਇਹਦੇ 'ਚ ਕੋਈ ਇਹ ਕੋਈ ਇਹ ਨਹੀਂ ਕੋਈ ਨੈਗੇਟਿਵ ਹੈ ਕਿਸੇ ਨੂੰ। ਆਪਾਂ ਜਿਹੜਾ ਕੋਈ ਬੰਦੇ ਮਤਲਬ ਅਦਰਵਾਈਜ਼ ਤਾਂ ਫਿਰ ਨਵੇਂ ਨੂੰ ਕਿਸੇ ਨੂੰ ਚਾਂਸ ਹੀ ਨਹੀਂ ਮਿਲੇਗਾ ਨਾ। ਸੋ ਸਭ ਨੂੰ ਚਾਂਸ ਦੇਣਾ, ਸਭ ਨੂੰ ਸਭ ਨੂੰ ਮੌਕਾ ਦਿੰਦੀ ਹੈ ਪਾਰਟੀ। ਹੋ ਸਕਦਾ ਕੋਈ ਮਤਲਬ ਹੋ ਸਕਦਾ ਕੱਲ੍ਹ ਨੂੰ ਮੇਰੇ ਤੋਂ ਵਧੀਆ ਹੈਲਥ ਮਿਨਿਸਟਰ ਆ ਜਾਏ ਕੋਈ। ਪੰਜਾਬ ਦਾ ਭਲਾ ਹੋਣਾ ਚਾਹੀਦਾ, ਮੇਰਾ ਭਲਾ ਥੋੜ੍ਹੀ ਹੋਣਾ ਚਾਹੀਦਾ।
ਮੰਤਰੀ ਸਾਹਿਬ, ਪੰਜਾਬ ਦੀ ਗੱਲ ਕੀਤੀ ਜਾਵੇ, ਮੰਤਰੀ ਸਾਹਿਬ
ਸਰ, ਅੱਜ ਅਕਾਲੀ ਦਲ ਦੀ ਮੀਟਿੰਗ ਹੈ ਜੀ ਕੋਰ ਕਮੇਟੀ ਦੀ, ਤੇ ਅ, ਦੁਬਾਰਾ ਤੋਂ ਲੱਗ ਰਿਹਾ ਹੈਗਾ ਕਿ ਇਕੱਠੇ ਹੋਣ ਦੇ ਲਈ ਕੱਲ ਬਿਕਰਮ ਮਜੀਠੀਆ ਦੇ ਦੁਆਰਾ ਵੀ ਬਿਆਨ ਦਿੱਤਾ ਗਿਆ ਹੈਗਾ ਕਿ ਕਿਵੇਂ ਦੇਖਦੇ ਹੋ ਜੀ, ਕੀ ਕਹਿਣਾ ਚਾਹੋਗੇ ਮੀਟਿੰਗ ਅੱਜ ਜੀ?
ਦੇਖੋ ਜੀ, ਉਹ ਵਾਰੀ ਵਾਰੀ ਕੋਸ਼ਿਸ਼ ਕਰਦੇ ਆ ਇਕੱਠੇ ਹੋਣ ਦੀ। ਗੱਲ ਇਹ ਆ ਵੀ ਜੇ ਤਾਂ ਵਿਚਾਰ ਮਿਲਦੇ ਹੋਣ। ਪਹਿਲਾਂ ਅਲੱਗ ਕਿਉਂ ਹੋਏ ਸੀ ਜੀ ਉਹ? ਤੇ ਜੋ ਮਤਲਬ ਦਰਬਾਰ ਸਾਹਿਬ ਦੇ ਵਿੱਚ ਜੋ ਮਤਲਬ ਉੱਥੇ ਫਸੀਲ ਤੇ ਸਾਰੇ ਖੜੇ ਹੋਏ ਸੀ, ਇਹਨਾਂ ਨੇ ਜਿਹੜੇ ਆਪਣੇ ਸਾਰੇ ਗੁਨਾਹ ਮੰਨੇ ਆ ਤੇ ਬਾਅਦ ਵਿੱਚ ਹੁਣ ਮੁੱਕਰੀ ਜਾਂਦੇ ਆ। ਸੋ ਇਹਨਾਂ ਦੀ ਨਾ ਤਾਂ ਕੋਈ ਵਿਚਾਰਧਾਰਾ। ਤੁਸੀਂ ਦੇਖੋ, ਇੱਕ ਫਰਕ ਹੈ ਜੀ ਰਵਾਇਤੀ ਪਾਰਟੀਆਂ ਦਾ ਤੇ ਸਾਡੀ ਪਾਰਟੀ ਦਾ। ਉਹ ਫਰਕ ਕੀ ਹੈ? ਜਿਹੜੇ ਕਾਂਗਰਸ ਵਾਲੇ ਆ, ਇਹਨਾਂ ਦੇ ਵਿੱਚ ਲੜਾਈ ਕਿਸ ਚੀਜ਼ ਦੀ ਆ? ਵੀ ਮੁੱਖ ਮੰਤਰੀ ਕੌਣ ਬਣੂਗਾ ਜੀ, ਠੀਕ ਹੈ ਜੀ। ਉਹ ਕਹਿੰਦਾ ਮੈਂ ਮੈਂ ਕਰਕੇ ਉਹਨਾਂ ਨੇ ਇਹੀ ਅਕਾਲੀ ਦਲ ਦੇ ਵਿੱਚ ਹੈ ਜੀ। ਉਹ ਕਹਿੰਦੇ ਜੀ ਮੰਨ ਲਓ ਸਾਰੇ ਬੰਦੇ ਜਿਹੜੇ ਛੱਡ ਕੇ ਗਏ, ਉਹ ਇਹ ਕਹਿੰਦੇ ਸੀ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਰਿਜ਼ਾਈਨ ਕਰ ਦਿਓ, ਹੋਰ ਜਿਹਨੂੰ ਮਰਜ਼ੀ ਬਣਾ ਦਿਓ, ਠੀਕ ਹੈ ਜੀ। ਉਹਨੇ ਪ੍ਰਧਾਨਗੀ ਤਾਂ ਛੱਡੀ ਨਹੀਂ ਉਹਨੇ। ਉਹ ਕਹਿੰਦਾ ਵੀ ਬਾਕੀ ਸਾਰੇ ਛੱਡ ਗਏ ਉਹਨੂੰ, ਮਤਲਬ ਜਿੰਨੇ ਉਹਦੇ ਨਾਲ ਲੀਡਰ ਸੀਗੇ, ਤੁਸੀਂ ਪਟਿਆਲੇ ਦੇ ਤਾਂ ਤਕਰੀਬਨ ਸਾਰੇ ਛੱਡ ਗਏ ਉਹਨਾਂ ਨੂੰ। ਸੋ ਉਹਨਾਂ ਦੀ ਸੱਤਾ ਦੀ ਲੜਾਈ ਆ। ਸਾਡੇ ਜਿਹੜੀ ਹੈਗੀ ਆ ਉਹ ਮਤਲਬ ਜਿਵੇਂ ਅਸੀਂ ਗੱਲ ਕਰਦੇ ਹਾਂ ਅਸੀਂ ਗੱਲ ਕਰਦੇ ਹਾਂ ਵੀ ਜੇ ਅਸੀਂ ਲੋਕਾਂ ਨੂੰ ਫ੍ਰੀ ਬਿਜਲੀ ਦੇਣੀ ਹੈ ਜੀ, ਸਿਹਤ ਸਹੂਲਤਾਂ ਦੇਣੀਆਂ, ਬੱਚਿਆਂ ਨੂੰ ਚੰਗੀ ਵਿੱਦਿਆ ਦੇਣੀ ਆ, ਮਤਲਬ ਤਰੇਹਠ ਹਜ਼ਾਰ ਨੌ ਸੌ ਚੁਰਾਸੀ ਮਤਲਬ ਇੰਨੀਆਂ ਅਸੀਂ ਨੌਕਰੀਆਂ ਦੇਈ ਬੈਠੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਲੜਾਈ ਆ। ਉਹਨਾਂ ਦੀ ਹੈਗੀ ਆ ਲੜਾਈ ਆਪਣੀਆਂ ਕੁਰਸੀਆਂ ਵਾਸਤੇ, ਗੱਦੀਆਂ ਪਿੱਛੇ, ਭਾਈ ਭਤੀਜਾ ਵਾਸਤੇ। ਬਾਦਲ ਸਾਹਿਬ ਦੇ ਦੇਖੋ ਜਿਹੜੀ ਅੱਧੀ ਮਿਨਿਸਟਰੀ ਉਹਨਾਂ ਦੇ ਘਰ ਦੇ ਵਿੱਚ ਸੀ ਜੀ। ਮੁੰਡਾ ਡਿਪਟੀ ਚੀਫ ਮਿਨਿਸਟਰ, ਜਿਹੜੀ ਜਿਹੜੀ ਨੂੰਹ ਹੈ ਉਹ ਸੈਂਟਰ 'ਚ ਮਿਨਿਸਟਰ, ਮੁੰਡੇ ਦਾ ਜੀਜਾ ਵੀ, ਸਾਲਾ ਵੀ, ਉਹਦਾ ਚਾਚੇ ਦਾ ਮੁੰਡਾ ਵੀ, ਸਾਰੇ ਮਤਲਬ ਮੰਤਰੀ। ਸੋ ਉਹਨਾਂ ਨੇ ਇੱਕ ਜਕੜ ਕੇ ਰੱਖੀ ਹੋਈ ਸੀ। ਇਹੀ ਸਾਡੇ ਇੱਥੇ ਰਾਜਾਸ਼ਾਹੀ ਦਾ ਹਾਲ ਹੈ ਜੀ ਮੰਨ ਲਓ। ਸੋ ਅਸੀਂ ਤਾਂ ਇਹ ਸੋਚਦੇ ਹਾਂ ਵੀ ਪਟਿਆਲੇ ਦੇ ਵਿੱਚ ਕਹਿੰਦੇ ਹੜ੍ਹਾਂ ਦੀ ਮਾਰ ਹੈ, ਅਸੀਂ ਕਹਿੰਦੇ ਹੜ੍ਹਾਂ ਦੀ ਮਾਰ ਨਹੀਂ ਹੈ, ਰਾਜਾਸ਼ਾਹੀ ਦੀ ਮਾਰ ਸੀ। ਹੁਣ ਤੁਹਾਡੇ ਕੰਮ ਸ਼ੁਰੂ ਹੋ ਗਿਆ ਨਾ ਉੱਥੇ, ਮਤਲਬ ਬੜੀ ਨਦੀ ਛੋਟੀ ਨਦੀ ਨੂੰ ਜੋੜ ਕੇ ਅੱਗੇ ਚਾਰ ਕਿਲੋਮੀਟਰ ਤੱਕ ਪਟਾਈ ਹੋ ਰਹੀ ਹੈ। ਉਹਦੀ ਕਪੈਸਿਟੀ ਵਧਾ ਰਹੇ ਹਾਂ ਅਸੀਂ। ਜਿਵੇਂ ਜਿਵੇਂ ਪਿੱਛੋਂ ਪਾਣੀ ਆਉਂਦਾ, ਅੱਗੇ ਪਾਣੀ ਵੱਧਦਾ, ਉਹਦੀ ਕਪੈਸਿਟੀ ਘਟਦੀ ਆ। ਜਾ ਕੇ ਜਿੱਥੇ ਜਿੱਥੇ ਤੁਹਾਡਾ ਡੀਅਰ ਪਾਰਕ ਹੈ, ਉੱਥੇ ਜਾ ਕੇ ਅੱਧੀ ਰਹਿ ਜਾਂਦੀ ਹੈ ਜੀ। ਉਹ ਉਹਨੂੰ ਡਾਫ ਲੱਗ ਜਾਂਦੀ ਹੈ, ਨਦੀ ਨੂੰ ਤੋੜ ਦਿੰਦੀ ਆ ਉਹ। ਅਸੀਂ ਉਹਨੂੰ ਅੱਗੇ ਚੌੜਾ ਮੂੰਹ ਖੋਲਤਾ ਉਹਦਾ ਜੀ। ਹੁਣ ਮਤਲਬ ਹੁਣ ਪਟਿਆਲੇ ਛੱਡ ਨਹੀਂ ਆਉਣਗੇ ਜੀ, ਇਹ ਛੋਟੀ ਗੱਲ ਹੈ ਕੋਈ?
ਮੰਤਰੀ ਸਾਹਿਬ ਲੱਗਦਾ ਤੁਹਾਨੂੰ ਮਜੀਠੀਆ ਦੇ ਆਉਣ ਨਾਲ ਕੋਈ ਆਮ ਆਦਮੀ ਪਾਰਟੀ ਨੂੰ ਫਰਕ ਪਵੇਗਾ? ਕਿਉਂਕਿ ਜਿਸ ਤਰ੍ਹਾਂ ਮਜੀਠੀਆ ਆਮ ਆਦਮੀ ਪਾਰਟੀ ਤੇ
ਯਾਰ ਤੁਸੀਂ ਤਾਂ
ਲਗਾਤਾਰ ਬਿਆਨ।
ਤੰਜ ਕੱਸ ਰਹੇ ਨੇ।
ਤੁਸੀਂ ਤਾਂ ਐਂ ਕਹਿੰਦੇ ਹੋ ਵੀ ਜਿਵੇਂ ਮਜੀਠੀਆ ਕੋਈ ਜੰਗ ਜਿੱਤ ਕੇ ਆਇਆ। ਮਜੀਠੀਆ ਨਾ ਜਿਵੇਂ ਕੋਈ ਮੰਨ ਲਓ ਗਿਆ ਹੋਇਆ ਸੀ ਬਾਹਰ, ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਇਆ। ਇੱਥੇ ਹੀ ਸੀਗਾ ਮਜੀਠੀਆ ਜੀ ਜਦੋਂ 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 ਦੋ ਫਾੜ ਹੋਇਆ ਉਦੋਂ ਮਜੀਠੀਆ, ਜਦੋਂ ਦੋ ਫਾੜ ਹੋਇਆ ਮਜੀਠੀਆ ਇੱਥੇ ਸੀ।
ਪਰ ਸਰ, ਹਾਈਲਾਈਟ ਤਾਂ ਟ- ਤੁਹਾਡੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀ ਨਾ ਉਹਨੂੰ ਜਦੋਂ ਅੰਦਰ ਭੇਜਿਆ ਗਿਆ ਸੀਗਾ। ਉਸ ਤੋਂ ਬਾਅਦ ਲਗਾਤਾਰ ਡਰੱਗ ਨੂੰ ਲੈ ਕੇ ਬਿਆਨਬਾਜ਼ੀ, ਜੇ ਉਹਨੂੰ ਵੱਡਾ ਅੱਜ ਤੁਸੀਂ ਕਹਿ ਰਹੇ ਹੋਗੇ ਵੀ ਇੰਨਾ ਸ਼ੋਅ ਕੀਤਾ ਜਾ ਰਿਹਾ, ਪਰ ਕਰਿਆ ਤਾਂ ਪਾਰਟੀ ਦੇ ਦੁਆਰਾ ਹੀ ਸੀ ਨਾ ਬਿਆਨਬਾਜ਼ੀਆਂ ਪਹਿਲਾਂ।
ਦੇਖੋ, ਇੱਕ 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 ਨਾ ਇੱਕ ਹੁੰਦਾ ਵੀ ਜਿਵੇਂ ਤੁਸੀਂ ਕਹਿ ਲਓ ਵੀ ਸੈਂਟਰ ਦੇ ਵਿੱਚ ਜਿਹੜਾ ਹੈਗਾ ਉਹ ਬੀਜੇਪੀ ਦੀ ਸਰਕਾਰ ਹੈ, ਉਹਨਾਂ ਦਾ ਅਸੂਲ ਹੈ ਰੂਲ ਬਾਈ ਲਾ, ਹਾਂਜੀ, ਤੇ ਇੱਕ ਹੁੰਦਾ ਰੂਲ ਆਫ ਲਾ।
ਹੂੰ ਹੂੰ
ਕਾਨੂੰਨ ਦਾ ਜਿਹੜਾ ਕਾਨੂੰਨ ਦਾ ਜਿਹੜਾ ਰਾਜ ਹੁੰਦਾ, ਰਾਜ ਕਿਸੇ ਪਾਰਟੀ ਦਾ ਨਹੀਂ ਹੁੰਦਾ। ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੂਲ ਆਫ ਲਾ ਆ, ਉਹਦੇ ਵਿੱਚ ਫਰਕ ਕੀ ਹੁੰਦਾ ਹੈ ਕਿ ਜਿਵੇਂ ਕੋਈ ਬੰਦਾ ਹੈਗਾ ਜੇ ਫੜਿਆ ਗਿਆ, ਉਹਦੇ ਤੇ ਹੁਣ ਜਿਹੜੇ ਜਿਹੜੇ ਉਹਦੇ ਤੇ ਚਾਰਜੇਸ ਆ, ਇੱਕ ਉਹਦੇ ਵਿੱਚ ਕੋਰਟ ਕਚਹਿਰੀ ਹੈ ਜੀ। ਉਹ ਕੋਰਟ ਕਚਹਿਰੀ ਨੇ ਮਤਲਬ ਉਹਦੀ ਮਤਲਬ ਇੱਕ ਟਾਈਮ ਹੁੰਦਾ ਕਿ ਉਸ ਤੋਂ ਬਾਅਦ ਜਦੋਂ ਉਹਦੀ ਟਰਾਇਲ ਹੋਏਗੀ, ਉਦੋਂ ਸਜ਼ਾ ਹੋਏਗੀ, ਫਿਰ ਉਹ ਸਜ਼ਾ ਦੇਣਾ ਕੋਰਟ ਦਾ ਕੰਮ ਹੈ ਜੀ। ਉਹ ਇੱਕ ਨਾਰਮਲ ਕੋਰਟ ਦੀ ਪ੍ਰਕਿਰਿਆ ਹੈ। Law is taking its course. ਉਹ ਆਪਾਂ ਨੂੰ ਕੋਈ ਮਤਲਬ ਇਹਦੇ ਬਾਰੇ
ਤੇ ਸਰ ਵੀ ਉੱਥੇ ਬਹਿਸਬਾਜ਼ੀ ਹੋਈ ਹੈ ਜੀ, ਉਸ ਨੂੰ ਕਿਵੇਂ ਦੇਖਦੇ ਹੋਗੇ ਜੋ ਕੁਝ ਵੀ ਉਹਨਾਂ ਦਾ
ਮੰਤਰੀ ਸਾਹਿਬ,
ਗੱਦਾਰ ਤੱਕ ਸ਼ਬਦ ਵਰਤਿਆ ਗਿਆ, ਕੀ ਤੁਹਾਨੂੰ
ਬਿਆਨਬਾਜ਼ੀ? ਹਾਂ।
ਇਦੋਂ ਇਦੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ ਜੀ।
ਲੱਗਦਾ ਠੀਕ ਹੈ ਜੀ?
ਜਿਹੜਾ ਬੰਦਾ ਲੀਡਰ ਆਫ ਆਪੋਜੀਸ਼ਨ ਹੋਵੇ ਔਰ ਇੱਕ ਮਤਲਬ ਮੈਂ ਕਹੂੰਗਾ ਕਿ ਦੂਜੀ ਧਿਰ ਵੱਲੋਂ ਮੁੱਖ ਮੰਤਰੀ ਦਾ ਕੈਂਡੀਡੇਟ ਹੋਵੇ, ਦੂਜਾ ਬੰਦਾ ਜਿਹੜਾ ਕੇਂਦਰੀ ਮੰਤਰੀ ਹੋਵੇ, ਇੱਕ ਇੱਕ ਮਰਿਆਦਾ ਹੁੰਦੀ ਹੈ, ਇੱਕ ਭਾਸ਼ਾ ਹੁੰਦੀ ਹੈ ਜਿਹਨੂੰ ਪਾਰਲੀਮੈਂਟਰੀ ਲੈਂਗੁਏਜ ਕਹਿੰਦੇ ਆ। ਮੈਂ ਉਹਦਾ ਧਿਆਨ ਰੱਖਦਾ ਜੀ। ਦੇਖੋ, ਮੈਂ ਕਦੇ ਕਿਸੇ ਨੂੰ ਮਤਲਬ ਸ਼ਬਦਾਵਲੀ ਮਾੜੀ ਨਹੀਂ ਹੋਣੀ ਚਾਹੀਦੀ ਆਪਣੀ, ਸ਼ਬਦਾਵਲੀ ਚੰਗੀ ਹੋਣੀ ਚਾਹੀਦੀ ਹੈ, ਗੱਲ ਦਲੀਲ ਨਾਲ ਕਰਨੀ ਚਾਹੀਦੀ ਹੈ। ਨਾ ਉਹਨਾਂ ਦੀ ਗੱਲ ਵਿੱਚ ਕੋਈ ਦਲੀਲ ਸੀ, ਸ਼ਬਦਾਵਲੀ ਉਹਨਾਂ ਦੀ ਅਨਪਾਰਲੀਮੈਂਟਰੀ ਸੀ, ਬਹੁਤ ਮਾੜੀ ਸੀ। ਉਹਨਾਂ ਨੂੰ ਦੋਨਾਂ ਨੂੰ ਦੇਸ਼ ਦੇ ਇੱਕ ਸੌ ਚੁਤਾਲੀ ਕਰੋੜ ਲੋਕਾਂ ਤੋਂ ਹੱਥ ਜੋੜ ਕੇ ਮਾਫੀ ਮੰਗਣੀ ਚਾਹੀਦੀ ਆ। ਉਹ ਉਹਨੂੰ ਟੈਂਪਲ ਆਫ ਡੈਮੋਕ੍ਰੇਸੀ ਕਹਿੰਦੇ ਆ ਜਿੱਥੇ ਖੜੇ ਹੋਏ ਸੀ ਉਹ। ਮਤਲਬ ਜਿਹੜੀ ਉਹ ਭਾਸ਼ਾ ਇੱਕ ਦੂਜੇ ਲਈ ਵਰਤ ਲਏ ਆ, ਇਹ ਨਿੰਦਣਯੋਗ ਹੈ, ਸ਼ਰਮਯੋਗ ਹੈ ਦੋਨਾਂ ਵਾਸਤੇ ਹੀ। ਇੱਕ ਮੰਤਰੀ ਹੈ ਕੇਂਦਰ ਦਾ ਤੇ ਦੂਜਾ ਜਿਹੜਾ ਹੈਗਾ ਉਹ ਵਿਰੋਧੀ ਧਿਰ ਦਾ ਨੇਤਾ ਹੈਗਾ। ਦੋਨਾਂ ਵਾਸਤੇ ਦੋਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਆਪਣਾ ਮੁੱਦਾ ਕੀ ਹੈ ਜੀ? ਪੰਜਾਬ ਮਤਲਬ ਦਿੱਲੀ ਦਿੱਲੀ 'ਚ ਲੜਾਈ ਹੋ ਰਹੀ ਹੈ ਨਾ ਜੀ। ਦਿੱਲੀ ਦੁਨੀਆ ਦੀ ਸਭ ਤੋਂ ਜ਼ਿਆਦਾ ਪ੍ਰਦੂਸ਼ਿਤ ਰਾਜਧਾਨੀ ਹੈ। ਜਿਹੜੇ ਜਿਹੜੇ ਦੁਨੀਆ ਦੇ ਦਸ ਪ੍ਰਦੂਸ਼ਿਤ ਹੈਗੇ ਆ ਨਾ ਜੀ ਸ਼ਹਿਰ, ਉਹ ਦਿੱਲੀ ਦੇ ਆਸ-ਪਾਸ ਹੈ ਜੀ। ਉਹ ਗੁੜਗਾਉਂ ਉਹਦੇ 'ਚ, ਫਰੀਦਾਬਾਦ ਉਹਦੇ 'ਚ ਹੈ, ਬਹਾਦਰਗੜ੍ਹ ਉਹਦੇ 'ਚ ਹੈ, ਮਤਲਬ ਤੁਹਾਡੇ ਕੁਝ ਉਹਦੇ ਮਤਲਬ ਯੂਪੀ 'ਚ ਹੈ, ਕੁਝ ਹਰਿਆਣੇ 'ਚ ਹੈ। ਮਤਲਬ ਸਭ ਉਹ ਉਹਦੇ ਬਾਰੇ ਗੱਲ ਨਹੀਂ ਕਰਦੇ ਜੀ ਇਹ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਚ ਸੀਐਮ ਜਿਹੜਾ ਫੇਸ ਹੈਗਾ ਭਗਵੰਤ ਮਾਨ ਨੂੰ ਲੈ ਕੇ ਲੜੇਗੀ ਤੇ ਟਿਕਟਾਂ ਦੀ ਫੇਰ ਬਦਲ ਹੋਏਗੀ?
ਦੇਖੋ, ਮੇਰੀ ਗੱਲ ਸੁਣੋ, ਇੱਕ ਤਾਂ ਸਵਾਲ ਪੁੱਛਣ ਵਾਲਾ ਤੇ ਦੂਜਾ ਜਵਾਬ ਦੇਣ ਵਾਲਾ। ਇਹ ਜਿਹੜੀਆਂ ਸਾਰੀਆਂ ਗੱਲਾਂ ਹੁੰਦੀਆਂ ਨਾ ਜੀ, ਇਹ ਜਿਹੜੀ ਸਾਡੀ ਪੀਏਸੀ ਆ, ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਹੈ, ਮਨੀਸ਼ ਸਿਸੋਦੀਆ, ਭਗਵੰਤ ਮਾਨ ਜੀ ਖੁਦ, ਇਹ ਸਾਡੇ ਟੌਪ ਦੇ ਲੀਡਰ ਹੈ ਜੀ। ਇਹ ਸਾਰਾ ਕੁਝ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਪਲੱਸ ਸਾਡੇ ਜਿਹੜੇ ਵਲੰਟੀਅਰ ਆ, ਲੋਕਾਂ ਤੋਂ ਫੀਡਬੈਕ ਲੈਂਦੇ ਆ, ਤੁਹਾਡੇ ਕੋਲੋਂ ਵੀ ਫੀਡਬੈਕ ਲੈਂਦੇ ਆ। ਜਦੋਂ ਤੁਹਾਡੇ ਕੋਲੋਂ ਜੋ ਪਾਰਟੀ ਨੇ ਪਿਛਲੀ ਵਾਰੀ ਪੁੱਛਿਆ ਸੀ ਕਿ ਨਹੀਂ ਪੁੱਛਿਆ ਸੀ?
ਜਿਹੜੇ ਵਿਧਾਇਕਾਂ ਦੀ ਚੰਗੀ ਕਾਰਜਕਾਰੀ ਨੇ, ਉਹਨਾਂ ਦੀਆਂ ਟਿਕਟਾਂ ਵੀ
ਘੁੰਮਣ ਘੁੰਮਣ ਘੁੰਮਣ
ਨਹੀਂ ਨਹੀਂ, ਉਹ ਇਹ ਇਹ ਵੈਸੇ
ਬਦਲੀਆਂ ਜਾਣਗੀਆਂ ਜੀ।
ਜਿਹੜੇ ਬੱਚਿਆਂ ਤੋਂ ਬੱਚਿਆਂ।
ਤੁਹਾਡੀ ਗੱਲ ਦਾ ਸਵਾਲ ਦਾ ਜਵਾਬ ਸ਼ਾਇਦ ਅਰਵਿੰਦ ਕੇਜਰੀਵਾਲ ਜੀ ਦੇ ਚੁੱਕੇ ਆ ਪਹਿਲਾਂ, ਤੁਸੀਂ ਧਿਆਨ ਇਹਨਾਂ ਨੂੰ ਇਹਨਾਂ ਨੂੰ
ਮੰਤਰੀ ਸਾਹਿਬ, ਅ, ਨਸ਼ਿਆਂ ਵਿਰੁੱਧ ਮੁਹਿੰਮ ਜ਼ਰੂਰ ਚਲਾਈ ਗਈ ਹੈ ਸਰਕਾਰ ਵੱਲੋਂ, ਪਰ ਪਟਿਆਲਾ ਦੇ ਵਿੱਚ ਇੱਕ ਨਸ਼ਿਆਂ ਨੂੰ ਲੈ ਕੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਪੁਲਿਸ ਮੁਲਾਜ਼ਮ ਵੀ ਨਾਲ ਮੌਜੂਦ ਹੈ, ਆਪਣੀ ਜੇਬਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਪਾ ਰਹੇ ਨੇ।
ਦੇਖੋ, ਮੈਂ ਤੁਹਾਨੂੰ ਬੇਨਤੀ ਕਰਦਾ ਜੀ, ਮੈਂ ਇਸ ਬਾਰੇ ਬਹੁਤ ਪਾਰਟੀਕੂਲਰ ਹਾਂ। ਔਰ ਸਾਡੇ ਜਿਹੜੇ ਵਿਲੇਜ ਡਿਫੈਂਸ ਕਮੇਟੀ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰਤਾ। ਅੰਮ੍ਰਿਤਸਰ 'ਚ ਫੜ ਲਈ ਉਹਨਾਂ ਨੇ, ਕਿੰਨੀ ਜਾ ਕੇ ਸਾਡੀ ਕੁੜੀ ਨੇ ਰਾਤ ਨੂੰ ਫੜ ਲਈ। ਮੈਨੂੰ ਇੱਕ ਵਾਰੀ ਪਹਿਲਾਂ ਤੁਹਾਡੇ ਇੱਕ ਬੰਦੇ ਨੇ ਭੇਜੀ ਸੀ, ਮੈਂ ਨਾਲ ਦੀ ਨਾਲ ਐਕਸ਼ਨ ਕਰਾਤਾ ਸੀ। ਜਿਹੜਾ ਤੁਸੀਂ ਮੈਨੂੰ ਦਿਓ ਐਕਸ਼ਨੇਬਲ ਇਨਫੋਰਮੇਸ਼ਨ, ਮੇਰੇ ਧਿਆਨ 'ਚ ਨਹੀਂ ਆਈ, ਮੈਨੂੰ ਭੇਜ ਦਿਓ, ਅੱਜ ਹੀ ਐਕਸ਼ਨ ਹੋ ਗਿਆ ਜੀ।
ਮੈਂ ਹੁਣੇ ਹੀ ਤੁਹਾਨੂੰ ਵੀਡੀਓ ਸੈਂਡ ਕਰ ਰਿਹਾ, ਐਕਸ਼ਨ ਕਰ।
ਚਲੋ।